2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਜੋ ਕਿ ਪੱਬਾਂ ਭਾਰ ਨੇ, ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਆਪਣੇ ਪੱਖੀ ਕਰਨ ਦੀ ਜੋੜ ਤੋੜ ਕਰ ਰਹੀਆਂ ਨੇ, ਤਾਂ ਜੋ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਸਕਣ, ਵਿਧਾਨ ਸਭਾ ਦੇ ਵਿੱਚ ਆਪਣਾ ਉਮੀਦਵਾਰ ਭੇਜਿਆ ਜਾ ਸਕੇ। ਇਸ ਦੇ ਜਿਹੜੇ ਕਿ ਤੋੜ ਵਿਛੋੜੇ ਚੱਲ ਰਹੇ ਨੇ। ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਰ ਸ਼ੇਰ ਸਿੰਘ ਕਲਸੀ ਵੱਲੋਂ ਪਠਾਨਕੋਟ ਦੇ ਵਿੱਚ ਫੇਰੀ ਕੀਤੀ ਗਈ ਅਤੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ ਦੀ ਅਗਵਾਈ ਦੇ ਹੇਠ ਵਰਕਰਾਂ ਦੇ ਨਾਲ ਬੈਠਕ ਕੀਤੀ ਗਈ। ਇਸ ਬੈਠਕ ਦੇ ਦੌਰਾਨ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਵਰਕਰਾਂ ਨੂੰ ਆਉਣ ਵਾਲੀਆਂ ਪਰੇਸ਼ਾਨੀਆਂ ਬਾਰੇ ਜਾਣੂ ਕਰਵਾਇਆ ਗਿਆ ਅਤੇ ਉਹਨਾਂ ਦਾ ਹੱਲ ਦਾ ਭਰੋਸਾ ਵੀ ਕਰਵਾਇਆ ਗਿਆ। ਅਮਨਦੀਪ ਸਿੰਘ ਸੰਧੂ ਨੇ ਕਿਹਾ ਕਿ ਅੱਜ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਕਲਸੀ ਉਹਨਾਂ ਦੇ ਇਲਾਕੇ ਵਿੱਚ ਆਏ ਨੇ ਅਤੇ ਉਹਨਾਂ ਦੇ ਲਈ ਇਹ ਮਾਣ ਵਾਲੀ ਗੱਲ ਹੈ। ਇਸ ਦੇ ਨਾਲ ਹੀ ਵਰਕਰਾਂ ਦਾ ਮਨੋਬਲ ਵਧੇਗਾ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਵਰਕਰਾਂ ਨੂੰ ਜੋ ਵੀ ਪਰੇਸ਼ਾਨੀਆਂ ਆ ਰਹੀਆਂ ਹਨ, ਉਸ ਬਾਰੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਨੂੰ ਜਾਣੂ ਕਰਵਾਇਆ ਗਿਆ ਅਤੇ ਸ਼ਹਿਰ 'ਚ ਜੋ ਸਥਿਤੀ ਹੈ, ਉਸ ਦੇ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਬਿਲਕੁਲ ਜੀ, ਮੇਰੇ ਨਾਲ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ, ਜਿਹੜੇ ਪਾਰਟੀ ਨੇ ਬੜਾ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਜ਼ਿੰਮੇਵਾਰੀ ਲਾਈ ਹੈ, ਔਰ ਸਾਡੇ ਨਾਲ ਹਲਕਾ ਇੰਚਾਰਜ ਬਬੂਤੀ ਸ਼ਰਮਾ ਜੀ ਔਰ ਸਮੁੱਚੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਮੈਂ ਕਹਿ ਸਕਦਾ ਵੀ ਰੀੜ੍ਹ ਦੀ ਹੱਡੀ ਜਿਹੜੀ ਹੈ, ਸਾਰੇ ਬੈਠੇ ਨੇ ਅੱਜ। ਔਰ ਇਹ ਸੰਗਠਨ ਦੀ ਮੀਟਿੰਗ ਸੀ, ਕੁਝ ਵਿਚਾਰ ਚਰਚਾ ਸੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨਾਂ ਦਾ ਦੌਰ ਵੀ ਹੈ, ਉਹਦੇ ਸੰਬੰਧੀ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਉਹਨਾਂ ਕਮੀਆਂ ਪੇਸ਼ੀਆਂ ਨੂੰ ਹੱਲ ਕਰਕੇ, ਤਗੜੇ ਹੋ ਕੇ ਲਾਮਬੰਦ ਕਰਕੇ ਇੱਕ ਵਧੀਆ ਜਿਹੜਾ ਪਠਾਨਕੋਟ ਨੂੰ ਆਪਾਂ ਵਧੀਆ ਪਹਿਲ ਕਦਮੀ ਦਈਏ, ਤਾਂ ਜੋ ਕਿ ਕਿਉਂਕਿ ਇੱਥੋਂ ਦੀ ਮੈਂ ਦੇਖ ਰਿਹਾ ਸੀ ਵਾਰਡਾਂ ਦੇ ਵਿੱਚ ਕਾਫੀ ਦਿੱਕਤਾਂ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ। ਸਾਡੀ ਕੋਸ਼ਿਸ਼ ਇਹ ਹੈ ਵੀ ਆਪਣੇ ਜਿੰਨੇ ਵੱਧ ਤੋਂ ਵੱਧ ਕੌਂਸਲਰ ਇੱਕ ਵਾਰੀ ਬਣ ਕੇ ਮੇਅਰ ਆਪਣਾ ਬਣ ਜਾਵੇ, ਤਾਂ ਜੋ ਕਿ ਲੋਕਾਂ ਨੂੰ ਇੱਕ ਸੁੱਖ ਦਾ ਸਾਹ ਮਿਲ ਸਕੇ, ਜਿਹੜੀ ਪਠਾਨਕੋਟ ਦੀ ਡਿਵੈਲਪਮੈਂਟ ਆਪਾਂ ਕਰਾ ਸਕੀਏ।
ਸਾਡੇ ਲਈ ਪਹਿਲਾਂ ਤਾਂ ਬਹੁਤ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਅਮਨ ਸ਼ੇਰ ਸਿੰਘ ਸਹਿਰੀ ਕਲਸੀ ਜੀ, ਜੋ ਸਾਡੇ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਅੱਜ ਪਠਾਨਕੋਟ ਦੇ ਵਿੱਚ ਆਏ ਨੇ ਤੇ ਸਾਡੇ ਪੂਰੇ ਸੰਗਠਨ ਦੇ ਨਾਲ ਰੂਬਰੂ ਹੋ ਰਹੇ ਹੈ, ਸੰਗਠਨ ਦੀ ਸਮੱਸਿਆ ਸੁਣ ਰਹੇ ਨੇ ਤੇ ਉਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਹੱਲ ਵੀ ਕੱਢ ਰਹੇ ਨੇ। ਹੁਣ ਅਸੀਂ ਓਬਵੀਅਸਲੀ ਕਾਰਪੋਰੇਸ਼ਨ ਦੇ ਉੱਤੇ ਵੀ ਇਹਨਾਂ ਦੇ ਨਾਲ ਸਮੱਸਿਆ ਬਾਰੇ ਦੱਸਿਆ ਸੀਗਾ ਕਿ ਸਾਨੂੰ ਪਿਛਲੇ ਦਿਨਾਂ ਕਾਰਪੋਰੇਸ਼ਨ ਤੋਂ ਇੱਥੇ ਪਠਾਨਕੋਟ ਦੇ ਵਿੱਚ ਕਿਸ ਤਰ੍ਹਾਂ ਦੀ ਤੰਗੀਆਂ ਆਈਆਂ ਨੇ, ਜਿਹਦੇ ਨਾਲ ਰੋਡ ਸੀਵਰੇਜ ਕੰਪਲੀਟਲੀ ਬਲੌਕਡ ਹੋ ਚੁੱਕੇ ਹੈ, ਇੱਥੇ ਕੋਈ ਵੀ ਕਾਰਪੋਰੇਸ਼ਨ ਵੱਲੋਂ ਕੰਮ ਨਹੀਂ ਹੋ ਰਿਹਾ। ਅਸੀਂ ਸਾਰੀਆਂ ਆਪਣੀ ਸਮੱਸਿਆ ਇਹਨਾਂ ਦੇ ਨਾਲ ਰੱਖੀ ਹੈ। ਸੰਗਠਨ ਨੂੰ ਸਟਰੋਂਗ ਕਰਨਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਸੇ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਇੱਥੇ ਆਏ ਨੇ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉੱਤੇ ਅਸੀਂ ਸੰਗਠਨ ਨੂੰ ਵੀ ਸਟਰੋਂਗ ਕਰਾਂਗੇ ਤੇ ਸੰਗਠਨ ਦੀਆਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਾਂਗੇ ਜੀ। ਦੇਖੋ, ਇੱਥੇ ਕਾਰਪੋਰੇਸ਼ਨ ਜੋ ਹੈਗੀ ਉਹ ਇਸ ਵੇਲੇ ਕਾਂਗਰਸ ਦੀ ਹੈ, ਜਿਹਦੇ ਵਿੱਚ ਮੇਅਰ ਜਿਹੜਾ ਹੈਗਾ ਕਾਂਗਰਸ ਦਾ, ਡਿਪਟੀ ਮੇਅਰ ਕਾਂਗਰਸ ਦਾ ਹੈਗਾ, ਮੈਜੋਰਿਟੀ ਆਫ ਕਾਂਗਰਸ ਜਿਹੜੇ ਨੇ ਸਾਰੇ ਐਮਸੀਜ਼ ਬਣੇ ਹੋਏ ਨੇ। ਲੇਕਿਨ ਇਹਨਾਂ ਦੇ ਵਿੱਚੋਂ ਹਾਲੇ ਤੱਕ ਕਿਸੇ ਦੀ ਵੀ ਨੀਅਤ ਨਹੀਂ ਹੈ ਇੱਥੋਂ ਦੇ ਲੋਕਾਂ ਦੇ ਕੰਮ ਕਰਾਉਣ ਦੀ। ਇਹ ਸਾਰੇ ਨੇ ਘਰ ਸੁੱਤੇ ਆ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ, ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਨੀਅਤ ਨੀਤੀਆਂ ਨੇ, ਇਹ ਕਿਸ ਤਰੀਕੇ ਨਾਲ ਕੰਮ ਕਰ ਰਹੇ, ਲੇਕਿਨ ਪਠਾਨਕੋਟ ਦੇ ਵਿੱਚ ਇਸ ਵੇਲੇ ਕੋਈ ਵੀ ਕੰਮ ਨਹੀਂ ਹੋਇਆ। ਪਿੱਛੇ ਜਿਹੇ ਇੱਕ ਸਰਵੇ ਰਿਪੋਰਟ ਵੀ ਆਈ ਸੀਗੀ, ਉਹਦੇ ਵਿੱਚ ਪਠਾਨਕੋਟ 195 ਨੰਬਰ ਤੇ ਆਇਆ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਲਾਸਟ ਆਏ ਹਾਂ ਅਸੀਂ ਸਫਾਈ ਦੇ ਮਾਮਲੇ ਤੇ ਤੇ ਸੀਵਰੇਜਸ ਦੇ ਮਾਮਲੇ ਤੇ। ਤੇ ਇਹ ਹਾਲਾਤ ਇਹਨਾਂ ਨੇ ਇੱਥੇ ਪੈਦਾ ਕਰਕੇ ਰੱਖੇ ਹੋਏ ਆ। ਇਹਨਾਂ ਨੂੰ ਹੁਣ ਚਾਹੀਦਾ ਘਰੋਂ ਬਾਹਰ ਨਿਕਲਣ, ਜਾਂ ਤਾਂ ਲੋਕਾਂ ਦਾ ਕੰਮ ਕਰਾਉਣ, ਨਹੀਂ ਤਾਂ ਵਾਕਿਆ ਹੀ ਘਰਾਂ ਦੇ ਅੰਦਰ ਰਹਿ ਜਾਣ, ਅਸਤੀਫੇ ਦੇ ਦੇਣ। ਅਸੀਂ ਆਮ ਆਦਮੀ ਪਾਰਟੀ ਇੱਥੇ ਲੋਕਾਂ ਦੇ ਬਹੁਤ ਵਧੀਆ ਕੰਮ ਕਰਾ ਸਕਦੀ ਹੈ ਤੇ ਕਰਾਉਂਦੇ ਵੀ ਰਵਾਂਗੇ।